ਅੱਜ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗਿਆ ਤੇ ਕੋਸ਼ਿਸ਼ ਕਰਿਓ ਜੇ ਵੀ ਇਹ ਵੀਡੀਓ ਆ ਹਰੇਕ ਬੰਦੇ ਦੇ ਫੋਨ ਦੇ ਵਿੱਚ ਪਹੁੰਚੇ, ਕਿਉਂਕਿ ਇਹ ਜਿਹੜੀ ਵੀਡੀਓ ਦੇ ਵਿੱਚ ਇੱਕ ਕੈਨੇਡਾ ਦੇ ਸਟੂਡੈਂਟ ਦੁਆਰਾ ਜਿਹੜਾ PR ਦੇ ਲਈ ਬਹੁਤ ਲੰਬੇ ਟਾਈਮ ਤੋਂ ਸੰਘਰਸ਼ ਕਰ ਰਿਹਾ, ਉਹਦੇ ਦੁਆਰਾ ਜਿਹੜੇ ਹਰੇਕ ਜਿਹੜਾ ਵਿਦੇਸ਼ ਪਹੁੰਚਿਆ ਜਵਾਕ, ਚਾਹੇ ਉਹ ਕੋਈ ਵੀ ਸੱਜਣ ਮਿੱਤਰ ਆ, ਉਹਦੇ ਜਿਹੜੇ ਅਸਲ ਜਿਹੜੀ ਕਹਾਣੀ ਆ ਉਹ ਜਿਹੜੀ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਗਈ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਇਸ ਵੀਡੀਓ ਦੇ ਸਹਾਰੇ ਬਈ ਜਿਹੜੇ ਸਟੂਡੈਂਟ ਬੈਠੇ ਆ ਕੈਨੇਡਾ ਦੇ ਵਿੱਚ, ਉਹਨਾਂ ਦਾ ਸਾਥ ਜ਼ਰੂਰ ਦਿਓ ਜੇ ਤੇ ਇੱਕ ਵਾਰੀ ਆ ਵੀਡੀਓ ਜ਼ਰੂਰ ਸੁਣ ਲਿਓ ਤੁਸੀਂ।
ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ, ਪਿੱਛੇ ਜਿਹੇ ਧਰਨੇ ਦੀਆਂ ਵੀਡੀਓ ਦੇਖੀਆਂ। ਮੈਨੂੰ ਕਹਿੰਦਾ, ਤੈਨੂੰ ਤਾਂ 5-6 ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾ 'ਚ ਆ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ, ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਵੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ, ਪੀਆਰ ਤਾਂ ਬਹੁਤ ਕੱਚੀ ਚੀਜ਼ ਆ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ। ਸਾਥ ਦੇ ਦਿਓ, ਹੱਥ ਬੰਨ੍ਹ ਕੇ ਬੇਨਤੀ ਆ। ਧੰਨਵਾਦ ਸਾਰੇ ਆਏ ਸੱਜਣਾਂ ਦਾ।
ਵੀਡੀਓ ਦੇ ਵਿੱਚ ਤੁਸੀਂ ਸੁਣਿਆ ਵੀ ਹੈਗਾ ਵੀ ਕਿੱਦਾਂ ਇੱਕ ਵਿਦੇਸ਼ੀ ਬੰਦੇ ਨੂੰ ਨਾ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ, ਉਹ ਬਾਈ ਨੇ ਜਮਾਂ ਸੱਚ ਤੁਹਾਡੇ ਨਾਲ ਜਿਹੜੀਆਂ ਪੇਸ਼ ਕੀਤੀਆਂ। ਪਰ ਸਾਰਿਆਂ ਨਾਲੋਂ ਵੱਡੀ ਬਈ ਜਿਹੜੀ ਬੇਸ਼ਰਮੀ ਦੀ ਹੱਦ ਉਦੋਂ ਲੰਘ ਜਾਂਦੀ ਹੈ ਵੀ ਜਦੋਂ ਆਪਣੇ ਹੀ ਬੰਦੇ ਇਹਨਾਂ ਸਟੂਡੈਂਟਾਂ ਦਾ, ਇਹਨਾਂ ਵਿਦਿਆਰਥੀਆਂ ਦਾ, ਜਿਨ੍ਹਾਂ ਦੇ ਵਰਕ ਪਰਮਿਟ ਲੰਘ ਰਹੇ ਆ ਜਾਂ ਜਿਨ੍ਹਾਂ ਦੇ ਲੰਘ ਚੁੱਕੇ ਆ, ਉਹ ਚਾਹੁੰਦੇ ਕੀ ਹੈ ਵੀ ਸਾਡੇ ਵਰਕ ਪਰਮਿਟ ਐਕਸਟੈਂਸ਼ਨ ਕੀਤੀ ਜਾਵੇ, ਕਿਉਂਕਿ ਹਰੇਕ ਬੰਦੇ ਨੇ ਆਪਦਾ ਘਰ ਪਰਿਵਾਰ ਛੱਡਿਆ ਹੁੰਦਾ ਤੇ ਉਹ ਇਸੇ ਲਈ ਛੱਡਿਆ ਹੁੰਦਾ ਵੀ ਕੋਈ ਆਪਦਾ ਚੰਗਾ ਫਿਊਚਰ ਦੇਖਾਂਗੇ ਉੱਥੇ ਜਾ ਕੇ, ਕੋਈ ਆਪਦੀ ਲਾਈਫ ਸੈਟਲ ਕਰਾਂਗੇ। ਪਰ ਇੱਕ ਸਰਕਾਰ ਦੁਆਰਾ ਇਹਨਾਂ ਨੂੰ ਜਿਵੇਂ ਵਰਤ ਕੇ ਸੁੱਟਣ ਵਾਲੀ ਗੱਲ ਕੀਤੀ ਗਈ, ਜਿਹੜੇ ਇਹਨਾਂ ਦੇ ਕੋਈ ਚੰਗਾ ਟਾਈਮ ਸੀ ਜਿਹੜਾ ਪਲੱਸ 2 ਤੋਂ ਬਾਅਦ ਇੱਕ ਪੜ੍ਹਨ ਦਾ ਟਾਈਮ ਹੁੰਦਾ, ਚੰਗੇ ਕੈਰੀਅਰ ਬਣਾਉਣ ਦਾ ਟਾਈਮ ਹੁੰਦਾ, ਉਹ ਕੈਰੀਅਰ ਆ ਜਿਹੜਾ ਇੱਥੇ ਇਹ ਵਿਚਾਰਿਆਂ ਨੇ ਜਿਹੜੇ ਉਹ ਲੇਬਰ ਕਰਦਿਆਂ ਨੇ ਜਿਹੜਾ ਲੰਘਾਤੇ ਤੇ ਚੰਗੀਆਂ ਇਹਨਾਂ ਨੂੰ ਜਿਹੜੀਆਂ ਚੰਗੀਆਂ ਉਹ ਲੇਬਰਾਂ ਵੀ ਨਹੀਂ ਦਿੱਤੀਆਂ ਗਈਆਂ। ਸੋ ਆਪਣੀ ਕਮਿਊਨਿਟੀ ਦਾ ਹੱਕ ਬਣਦਾ ਬਈ ਵੀ ਇਹਨਾਂ ਵਿਦਿਆਰਥੀਆਂ ਦਾ ਜਿੱਦਾਂ ਤੁਹਾਡਾ ਕਿਸੇ ਨੇ ਸਾਥ ਦਿੱਤਾ ਏ, ਤੁਸੀਂ ਵੀ ਬਈ ਇਹਨਾਂ ਦਾ ਆ ਕੇ ਸਾਥ ਦਿਓ। ਜਿਹੜੇ ਵੀ ਕੋਈ ਬਰੈਂਪਟਨ ਦੇ ਵਿੱਚ ਜਿੰਨੇ ਵੀ ਵਸ ਰਹੇ ਆ, ਉਹ ਜਲਦੀ ਤੋਂ ਜਲਦੀ, ਜਿੰਨੇ ਵੀ ਜਲਦੀ ਹੋ ਸਕਦਾ ਇਹਨਾਂ ਵਿਦਿਆਰਥੀਆਂ ਦਾ ਸਾਥ ਦੇਣ, ਇਹਨਾਂ ਦਾ ਧਰਨੇ ਦੇ ਵਿੱਚ ਪਹੁੰਚਣ, ਤਾਂ ਜੋ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ ਤੇ ਇਹਨਾਂ ਦੇ ਜਿਹੜੇ ਮੰਗਾਂ ਮਸਲੇ ਉਹ ਹੱਲ ਕੀਤੇ ਜਾ ਸਕਣ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹਨਾਂ ਵਿਦਿਆਰਥੀਆਂ ਦਾ ਕਿਸੇ ਤਰੀਕੇ ਨਾਲ ਜਿਹੜਾ ਉਹ ਸਾਥ ਦਿੱਤਾ ਜਾ ਸਕੇ, ਤਾਂ ਜੋ ਇਹਨਾਂ ਨੂੰ ਜਿਹੜਾ ਉਹ ਵਾਪਸ ਨਾ ਮੁੜਨਾ ਪਵੇ।